ਰਾਤ ਨੂੰ ਸੌਣ ਵੇਲੇ ਬਿੜਕ ਰੱਖਿਆ ਕਰੋ ਭਾਈ, ਕੋਈ ਪਤਾ ਨਹੀਂ ਤੁਹਾਡੇ ਘਰ ਕਦੋਂ ਤੁਹਾਡਾ ਦੁਸ਼ਮਣ ਚੜ੍ਹ ਕੇ ਆ ਜਾਵੇ। ਜੀ ਹਾਂ, ਅਜਿਹਾ ਹੀ ਦਿਲ ਦਹਿਲਾ ਕੇ ਰੱਖ ਦੇਣ ਵਾਲਾ ਮਾਮਲਾ ਜ਼ਿਲ੍ਹਾ ਮਾਨਸਾ ਦੇ ਸਬ ਡਿਵੀਜ਼ਨ ਬੁਢਲਾਡਾ ਦੇ ਪਿੰਡ ਫੁੱਫੂਵਾਲਾ ਡੋਗਰਾ ਤੋਂ ਸਾਹਮਣੇ ਆਇਆ, ਜਿੱਥੇ ਇਸ ਘਰ ਦੇ ਵਿੱਚ ਉਦੋਂ ਕੀਰਨੇ ਪੈਣੇ ਸ਼ੁਰੂ ਹੋ ਗਏ ਜਦੋਂ ਤੜਕਸਾਰ ਉੱਠ ਘਰਦਿਆਂ ਨੇ ਤਸਵੀਰ ਵਿੱਚ ਨਜ਼ਰ ਆ ਰਹੇ ਵਿਅਕਤੀ ਲਾਭ ਸਿੰਘ ਦੀ ਹਾਲਤ ਦੇਖੀ। ਹਾਲਤ ਦੇਖ ਚੰਗਿਆਂ ਚੰਗਿਆਂ ਦੇ ਦਿਲ ਦੀਆਂ ਧੜਕਣਾਂ ਤੇਜ਼ ਹੋ ਗਈਆਂ ਤੇ ਪਸੀਨੇ ਛੁੱਟ ਗਏ। ਦਰਅਸਲ ਬੀਤੀ ਰਾਤ ਲਾਭ ਸਿੰਘ ਆਪਣੇ ਘਰ ਦੇ ਬਾਹਰ ਸੁੱਤਾ ਪਿਆ ਸੀ ਤੇ ਰਾਤ ਵੇਲੇ ਅਣਪਛਾਤਿਆਂ ਵੱਲੋਂ ਆ ਕੇ ਲਾਭ ਸਿੰਘ ਨੂੰ ਤੇਜ਼ ਧਾਰ ਹਥਿਆਰਾਂ ਦੇ ਨਾਲ ਮਾਰ ਮੁਕਾ ਦਿੱਤਾ ਗਿਆ, ਜਿਸ ਤੋਂ ਬਾਅਦ ਪੂਰਾ ਪਿੰਡ ਸਹਿਮ ਉੱਠਿਆ। ਇਹ ਵਾਰਦਾਤ ਨੂੰ ਕਿਸ ਨੇ ਅੰਜਾਮ ਦਿੱਤਾ, ਇਹ ਤਾਂ ਹਾਲੇ ਤੱਕ ਨਹੀਂ ਪਤਾ ਲੱਗ ਸਕਿਆ, ਪਰ ਪੁਲਿਸ ਨੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਪਿੰਡ ਫੁੱਲੋਵਾਲ ਡੋਗਰੇ ਵਿਖੇ ਕਤਲ ਹੋਇਆ ਹੈ, ਉਹਦੇ ਵਿੱਚ ਤੁਸੀਂ ਕੀ ਕਾਰਵਾਈ ਕੀਤੀ ਹੈ?
ਫੁੱਲੋਂ ਡੋਗਰੇ 'ਚ ਸੁਬਾਹ ਪਤਾ ਲੱਗਿਆ ਸੀਗਾ ਕਿ ਆਪਣੇ ਲਾਭ ਸਿੰਘ ਹੈਗੇ ਆ ਜੀ ਉੱਥੋਂ ਦੇ ਰਹਿਣ ਵਾਲੇ, ਜਿਹੜੇ ਕਿ ਐਲ ਆਈ ਸੀ ਜਿਹੜੇ ਡਿਪਾਰਟਮੈਂਟ ਆ ਉਹ 'ਚ ਇਹ ਬਤੌਰ ਕੈਸ਼ੀਅਰ ਕੰਮ ਕਰ ਰਹੇ ਸੀਗੇ। ਜਗਰਾਉਂ ਵਿਖੇ ਡਿਊਟੀ ਸੀ ਉਹਨਾਂ ਦੀ। ਇਸੇ ਮਹੀਨੇ ਦੇ ਇਹਨਾਂ ਦੀ ਰਿਟਾਇਰਮੈਂਟ ਸੀਗੀ। ਰਾਤ ਉਹ ਉਹਨਾਂ ਦੇ ਵਾਈਫ ਨੇ ਦੱਸਿਆ ਕਿ ਇਹ ਬਾਹਰ ਆਪਣਾ ਵਾੜੇ ਦੇ ਨਾਲ ਹੀ ਮੰਜਾ ਡਾਹ ਕੇ ਪਏ ਹੋਏ ਸੀਗੇ ਤੇ ਉਹ ਸਵਾ ਗਿਆਰਾਂ ਵਜੇ ਉਹਨਾਂ ਨੂੰ ਛੱਡ ਕੇ ਗਈ ਉੱਥੇ ਸੁੱਤਿਆ ਪਿਆ ਨੂੰ। ਤੇ ਸਵੇਰੇ ਜਦੋਂ ਉੱਠ ਕੇ ਦੇਖਿਆ ਉਹਨਾਂ ਨੇ, ਉਹਨਾਂ ਦੇ ਸੱਟਾਂ ਵੱਜੀਆਂ ਹੋਈਆਂ ਸੀ, ਉਹ ਉਹਦੇ ਡੈੱਡ ਹੋਏ ਹੋਏ ਸੀਗੇ ਆਪਣੇ ਮੰਜੇ ਦੇ ਉੱਪਰ। ਤੇ ਉਸ ਤੋਂ ਬਾਅਦ ਪੁਲਿਸ ਨੂੰ ਜਦੋਂ ਪਤਾ ਲੱਗਿਆ ਤੇ ਮੌਕੇ ਤੇ ਜਾ ਕੇ ਅਸੀਂ ਸਾਰਾ ਉਹਨਾਂ ਦਾ ਵੈਰੀਫਾਈ ਕੀਤਾ ਉੱਥੇ ਵੀ ਕੀ ਕੁਛ ਹੋਇਆ। ਉਸ ਦੇ ਵਿੱਚ ਉਹਨਾਂ ਦੇ ਲੜਕਾ ਜਿਹੜਾ ਲਖਬੀਰ ਸਿੰਘ ਹੈ, ਉਸ ਦੇ ਬਿਆਨ ਦੇ ਉੱਪਰ ਦਫਾ ਇੱਕ ਸੌ ਤਿੰਨ ਬੀ ਐਨ ਐਸ ਤੇ ਤਿੰਨ ਪੰਜ ਬੀ ਐਨ ਐਸ ਦੇ ਅਧੀਨ ਅਨਨੋਨ ਬੰਦੇ ਦੇ ਐਫ ਆਈ ਦਰਜ ਕਰਕੇ ਉਹਦੀ ਤਫਤੀਸ਼ ਸ਼ੁਰੂ ਕੀਤੀ ਹੈ। ਜਿਹੜੇ ਜਿਹੜੇ ਐਂਗਲਾਂ ਤੋਂ ਵੀ ਹੁਣ ਉਹਦੀ ਅ, ਅਲੱਗ-ਅਲੱਗ ਐਂਗਲਾਂ ਤੋਂ ਅਸੀਂ ਉਹਦੀ ਛਾਣਬੀਣ ਕਰ ਰਹੇ ਹਾਂ, ਤਫਤੀਸ਼ ਕਰ ਰਹੇ ਹਾਂ। ਜੋ ਵੀ ਗੱਲ ਸਾਹਮਣੇ ਆਊਗੀ, ਉਸ ਮੁਤਾਬਕ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਪੁਲਿਸ ਦੇ ਮੁਤਾਬਿਕ ਲਾਭ ਸਿੰਘ ਐਲ ਆਈ ਸੀ ਦਾ ਮੁਲਾਜ਼ਮ ਸੀ, ਜਿਸ ਨੇ ਇਕੱਤੀ ਜੁਲਾਈ ਨੂੰ ਸੇਵਾ ਮੁਕਤ ਹੋਣਾ ਸੀ, ਜਿਸ ਦਾ ਬੀਤੀ ਰਾਤ ਹੀ ਅਣਪਛਾਤਿਆਂ ਵੱਲੋਂ ਕਤਲ ਕਰ ਦਿੱਤਾ ਗਿਆ, ਜਿਸ ਦੇ ਸਬੰਧ ਵਿੱਚ ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਇਸ ਵਾਰਦਾਤ ਪਿੱਛੇ ਕਿਸ ਦਾ ਹੱਥ ਹੋ ਸਕਦਾ ਹੈ। ਦੇਖਣਾ ਹੋਵੇਗਾ ਕਿ ਪੁਲਿਸ ਕਾਤਲਾਂ ਨੂੰ ਕਦੋਂ ਤੱਕ ਬੇਨਕਾਬ ਕਰਨ 'ਚ ਸਫਲ ਹੋਵੇਗੀ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।